ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਕੋਟਨ ਦੇ ਸੂਟ ਤੇ ਵਾਈਟ ਲੈਸ ਨਾਲ ਡਿਜ਼ਾਈਨ ਕਰਨ। ਆਹ ਆਪਣੀ ਔਰਗੈਂਜਾ ਦੀ ਲੈਸ ਆ ਚੌੜੀ ਤੇ ਆਹ ਹੈਗੀ ਆਪਣੀ ਬਰੀਕ ਲੈਸ ਜੀ। ਇਹ ਆਪਾਂ ਘੇਰੇ ਤੇ ਲਾਉਣੀ ਆ, ਅੱਗੇ ਪਿੱਛੇ ਤੇ ਬਾਹਾਂ ਤੇ ਲਾਉਣੀ ਆ ਆਹ ਵਾਲੀ ਲੈਸ, ਠੀਕ ਆ। ਤੇ ਉਨੀ ਆਹ ਵਾਲੀ ਲੈਸ ਲੱਗੂਗੀ ਜਿੰਨੀ ਆਹ ਵਾਲੀ ਲੱਗੂਗੀ। ਇਹ ਤੁਸੀਂ ਜੇ ਤਾਂ ਇਕੱਲੇ ਅਗਲੇ ਘੇਰੇ ਤੇ ਤੇ ਬਾਹਾਂ ਤੇ ਲਾਉਣੀ ਆ, ਫਿਰ ਤਾਂ 1.5 ਮੀਟਰ ਲੱਗੂਗੀ। ਜੇ ਤੁਸੀਂ ਅਗਲੇ ਪਿਛਲੇ ਦੋਨਾਂ ਘੇਰਿਆਂ ਤੇ ਲਾਉਣੀ ਆ, ਫਿਰ 2.25 ਮੀਟਰ ਲੱਗੂਗੀ, ਠੀਕ ਹੈ ਜੀ। ਕਈ ਭੈਣਾਂ ਮੇਰੀਆਂ ਕਮੈਂਟ ਕਰਕੇ ਪੁੱਛਦੀਆਂ ਵੀ ਤੁਸੀਂ ਦੱਸਿਆ ਕਰੋ ਲੈਸ ਕਿੰਨੀ ਲੱਗਦੀ ਆ। ਹੁਣ ਆਪਾਂ ਜੀ ਦੱਸ ਦਿਆ ਕਰਾਂਗੇ ਵੀ ਲੈਸ ਕਿਹੜੇ ਡਿਜ਼ਾਈਨ ਤੇ ਕਿੰਨੀ ਲੈਸ ਲੱਗਦੀ ਹੈ, ਠੀਕ ਹੈ ਜੀ। ਹੁਣ ਆਪਾਂ ਲੈਸ ਲਾਉਣੀ ਸ਼ੁਰੂ ਕਰਦੇ ਹਾਂ। ਤੇ ਆਪਣਾ ਹੈਗਾ ਜੀ ਇਹ ਕੋਟਨ ਦਾ ਹੀ ਸੂਟ ਹੈ ਤੇ ਔਰਗੈਂਜਾ ਦੀ ਲੈਸ, ਠੀਕ ਆ। ਆਹ ਆਪਣਾ ਟੱਕ ਦਾ ਨਿਸ਼ਾਨ ਲੱਗਿਆ ਹੋਇਆ, ਇਸ ਦੇ ਉੱਪਰ ਇਸ ਤਰ੍ਹਾਂ ਆਪਾਂ ਲੈਸ ਰੱਖਾਂਗੇ। ਜਿੰਨੀ ਲੈਸ ਤੁਸੀਂ ਚੌੜੀ ਰੱਖਣੀ ਹੈ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਲਾ ਦਾਂਗੇ ਸਿਲਾਈ। ਲੈਸ ਦਾ ਉੱਪਰ ਵੱਲ ਨੂੰ ਮੂੰਹ ਹੋਊਗਾ। ਇਹ ਲੈਸ ਤੁਸੀਂ ਜੇ ਤੁਹਾਡੇ ਕਮੀਜ਼ ਦੀ ਲੰਬਾਈ ਘਟਦੀ ਆ, ਤੁਸੀਂ ਫਿਰ ਵੀ ਲਾ ਸਕਦੇ ਹੋ। ਇਹਦੇ ਨਾਲ ਲੰਬਾਈ ਵੀ ਪੂਰੀ ਹੋ ਜੂਗੀ, ਨਾਲੇ ਡਿਜ਼ਾਈਨ ਬਣੂਗਾ, ਠੀਕ ਹੈ ਜੀ। ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਪਿਆਰ ਕਰਦੀਆਂ ਆਪਣੀ ਵੀਡੀਓ ਨੂੰ। ਆਹ ਤਾਂ ਹੋ ਗਈ ਜੀ ਅਗਲੇ ਘੇਰੇ ਦੀ ਲੈਸ, ਠੀਕ ਆ। ਇਹਨੂੰ ਆਪਾਂ ਕਰ ਦਿੰਦੇ ਆ ਸਾਈਡ ਤੇ। ਹੁਣ ਇਸੇ ਤਰ੍ਹਾਂ ਹੀ ਆਪਾਂ ਪਿਛਲੇ ਘੇਰੇ ਤੇ ਵੀ ਲਾ ਲਾਂਗੇ, ਠੀਕ ਆ। ਇਹ ਲੈਸ ਲਾਉਣ ਵਾਸਤੇ ਜੀ ਤੁਸੀਂ ਕਮੀਜ਼ ਦੀ ਲੰਬਾਈ ਹੈ ਜਿਹੜੀ 3 ਇੰਚ ਘੱਟ ਰੱਖਣੀ ਹੈ। ਜਿੰਨੀ ਚੌੜੀ ਤੁਹਾਡੀ ਲੈਸ ਆ, ਉਨੀ ਲੰਬਾਈ ਤੁਸੀਂ ਘੱਟ ਰੱਖਣੀ ਹੈ, ਠੀਕ ਹੈ ਜੀ। ਇਹ ਲੈਸ ਆਊਗੀ ਆਪਣੀ ਪੂਰੀ ਪੂਰੀ ਜੀ, ਠੀਕ ਆ। ਇਸ ਤਰ੍ਹਾਂ ਇੱਥੇ ਲੈਸ ਰੱਖਾਂਗੇ, ਇਹਦੇ ਉੱਪਰ ਵੱਲ ਨੂੰ ਇਸ ਤਰ੍ਹਾਂ ਕੱਪੜਾ ਮੋੜ ਦਾਂਗੇ।
ਠੀਕ ਆ, ਆਪਾਂ ਹੁਣ ਇਸ ਤਰ੍ਹਾਂ ਇਹਦੇ ਉੱਪਰ ਲਾ ਲਾਂਗੇ ਕੱਚੀ ਸਿਲਾਈ, ਜਿਹੜੀ ਆਪਾਂ ਤਰਪਾਈ ਵਾਸਤੇ ਲਾਉਣੀ ਆ। ਦੂਸਰੇ ਪਾਸੇ ਵੀ ਇਸੇ ਤਰ੍ਹਾਂ ਲਾ ਲਾਂਗੇ ਤੇ ਕੱਚੀ ਸਿਲਾਈ। ਹੁਣ ਜਿਹੜੀ ਆ ਆਪਣੀ ਬਰੀਕ ਲੈਸ ਆ, ਇਹਨੂੰ ਲਾਵਾਂਗੇ ਆਪਾਂ। ਇਹਦੀ ਸਿੱਧ ਪੁੱਠ ਕਰ ਲਾਂਗੇ ਚੈੱਕ। ਥੋੜੀ ਜਿਹੀ ਖਰਾਬ ਆਪਾਂ ਕੱਢ ਦਾਂਗੇ ਇਹਨੂੰ। ਇਸ ਤਰ੍ਹਾਂ ਇਸ ਜਗ੍ਹਾ ਤੇ ਰੱਖਾਂਗੇ ਜਿੱਥੇ ਆਪਾਂ ਸਿਲਾਈ ਲਾਈ ਆ। ਤੇ ਇਹ ਤੁਸੀਂ ਨਿਸ਼ਾਨ ਲਾ ਕੇ ਵੀ ਲਾ ਸਕਦੇ ਹੋ, ਪਰ ਆਪਾਂ ਇੱਕੋ ਜਿਹਾ ਸਪੇਸ ਦੇ ਕੇ ਇਸੇ ਤਰ੍ਹਾਂ ਹੀ ਲਾ ਦਾਂਗੇ। ਤੇ ਨਾ ਲੈਸ ਖਿੱਚਣੀ ਤੁਸੀਂ, ਨਾ ਕੱਪੜਾ ਖਿੱਚਣਾ, ਆਸਤੇ ਆਸਤੇ ਲਾਣਾ। ਹੁਣ ਉਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਲਾ ਲਾਂਗੇ। ਇਹਦੀ ਲੈਸ ਦੀ ਕਰ ਲਈ ਸਿੱਧ ਪੁੱਠ ਚੈੱਕ। ਜਿੰਨੀ ਸਪੇਸ ਆਪਾਂ ਉਧਰ ਛੱਡੀ ਆ, ਉਨੀ ਇੱਧਰ ਛੱਡ ਦਾਂਗੇ। ਹੁਣ ਆਪਾਂ ਇਹਦੇ ਤੇ ਲਾ ਲੈਂਦੇ ਹਾਂ ਸਿਲਾਈ ਇਸ ਤਰ੍ਹਾਂ। ਸਾਰੇ ਤੇ ਆਪਾਂ ਸਿਲਾਈ ਲਾ ਲਈ।
ਫਾਲਤੂ ਲੈਸ ਹੈ ਜਿਹੜੀ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਆਪਣਾ ਘੇਰਾ ਬਣ ਕੇ ਤਿਆਰ ਹੋਇਆ। ਆਹ ਦੇਖੋ ਜੀ, ਠੀਕ ਆ। ਜੇ ਤੁਹਾਡੀ ਲੰਬਾਈ ਘਟਦੀ ਹੈ ਤਾਂ ਵੀ ਤੁਸੀਂ ਆਹ ਲੈਸ ਲਾ ਕੇ ਡਿਜ਼ਾਈਨ ਕਰ ਸਕਦੇ ਹੋ ਘੇਰੇ ਨੂੰ। ਜੇ ਤੁਸੀਂ ਨਹੀਂ ਲੰਬਾਈ ਘਟਦੀ ਤਾਂ ਵੈਸੇ ਵੀ ਇਹ ਡਿਜ਼ਾਈਨ ਲੈਸ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ। ਤੇ ਇਹ ਮੈਂ ਵੀ ਡਿਜ਼ਾਈਨ ਵਜੋਂ ਹੀ ਲਾਈ ਹੈ ਜੀ। ਕਸਟਮਰ ਦਾ ਸੂਟ ਸੀ, ਉਹਨਾਂ ਨੇ ਲੈਸ ਵੀ ਇਹ ਦਿੱਤੀ ਸੀ ਆਪਾਂ ਨੂੰ ਵੀ ਇਸ ਤਰ੍ਹਾਂ ਡਿਜ਼ਾਈਨ ਕਰਨਾ ਸੂਟ, ਆਪਾਂ ਕਰ ਦਿੱਤਾ, ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇ ਮੇਰੇ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਕਈ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਦੇਖਦੀਆਂ ਮੇਰੀ, ਠੀਕ। ਭੈਣਾਂ ਦੀ ਸਪੋਰਟ ਨਾਲ ਅੱਜ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਜੀ ਤੇ ਅੱਗੇ ਵੀ ਜਾਣਾ, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ? ਜੇ ਡਿਜ਼ਾਈਨ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।